ਪਿਆਰ ਭਰੀ ਸਤਿ ਸ੍ਰੀ ਅਕਾਲ। ਫੇਸਬੁੱਕ ਨੂੰ YouTube ਵਾਲਿਆਂ ਨੂੰ ਕਹਿੰਦੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਤਾਂ ਵਾਲੇ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ ਤੇ ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰੋ। ਆਪਾਂ ਲੈ ਕੇ ਆਏ ਹਾਂ ਵੀਰੇ ਅੱਠ ਤੋਂ ਦਸ ਤੋਂ ਨੌ ਚੀਜ਼ਾਂ, ਅੱਠ ਨੌ ਚੀਜ਼ਾਂ ਲੈ ਕੇ ਆਏ ਆ। ਤੇ ਵੀਰੇ ਪੰਦਰਾਂ ਫੁੱਟੀ ਟਰਾਲਾ ਇਹ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ। ਦੂਹਰੇ ਟਾਇਰਾਂ ਵਾਲਾ ਟਰਾਲਾ ਪੰਦਰਾਂ ਫੁੱਟਾ, ਅੱਠ ਇੰਚੀ ਦੇ ਗਾਡਰ ਆ ਤੇ ਪੰਜ ਇੰਚੀ ਹਿੱਸਾ ਤੇ ਅੱਠ ਨੜੀ ਇਹਦੀ ਹੱਬ ਆ। ਬਹੁਤ ਵਧੀਆ ਟਰਾਲਾ ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਤੇ ਰੇਟ ਹੈਗਾ ਇਹਦਾ ਡੇਢ ਲੱਖ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਦੂਹਰੇ ਟਾਇਰ ਆ, ਵਧੀਆ ਟਾਇਰ ਆ, ਕੋਕਾ ਪੀਸ ਆ ਟਰਾਲਾ, ਅੱਠ ਇੰਚੀ ਗਾਡਰ ਇਹਦੇ, ਅੱਠ ਨੜੀ ਹੱਬ ਆ, ਪੰਜ ਇੰਚੀ ਹਿੱਸਾ ਤੇ ਪੰਦਰਾਂ ਫੁੱਟ ਲੰਮਾ, ਸਾਢੇ ਛੇ ਫੁੱਟ ਚੌੜਾ ਇਹ ਤੇ ਤਿੰਨ ਫੁੱਟ ਬੈੱਡ ਇਹਦਾ। ਬਹੁਤ ਵਧੀਆ ਟਰਾਲਾ, ਡੇਢ ਲੱਖ ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਤੇ ਬਹੁਤ ਵਧੀਆ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਵੀਰ ਵੇਚ ਰਹੇ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਪੀਸ ਟਰਾਲਾ ਜਮਾਂ ਵੀਰ ਕੋ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਵੀਰੇ ਗਿਆਰਾਂ ਛੇ ਦਾ ਟਰਾਲਾ ਇਹ ਲੈਫਟ ਵਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਤੇ ਬਹੁਤ ਵਧੀਆ ਟਰਾਲਾ, ਬਿਲਕੁਲ ਨਵਾਂ ਟਰਾਲਾ ਇਹ, ਦੋ ਹਜ਼ਾਰ ਪੱਚੀ ਮਾਡਲ ਆ ਤੇ ਬਿਨਾਂ ਜਾਲੀ ਲੱਗੀ ਹੈ, ਪਤਾ ਨਹੀਂ ਵੀ ਇਹ ਚਾਦਰ ਲੱਗੀ ਆ। ਤੇ ਗਿਆਰਾਂ ਛੇ ਦਾ ਟਰਾਲਾ, ਗਿਆਰਾਂ ਸਾਢੇ ਛੇ ਦਾ, ਤੇ ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ। ਅੱਠ ਇੰਚੀ ਗਾਡਰ ਆ ਤੇ ਅੱਠ ਨੜੀ ਇਹਦੀ ਹੱਬ ਆ, ਕੜੇ ਵਾਲੇ ਰਿਮ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਮਾਲਕ ਵੀ ਤਾਂ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਹੈਵੀ ਤੋਂ ਭਾਰਾ ਟਰਾਲੀ ਬਣੀ ਵੀ ਹੈ ਲੈਫਟ ਵਾਲੀ ਇਹ, ਤੇ ਇਹ ਪੂਰੀ ਇਹਦੀ ਹੁੱਕ ਪੂਰੀ ਨਰੋਈ, ਸਭ ਕੁਝ ਨਰੋਆ ਚੀਜ਼ ਆ। ਨਵਾਂ ਟਰਾ ਟਰਾਲਾ ਦੋ ਹਜ਼ਾਰ ਪੱਚੀ ਮਾਡਲ ਤੇ ਰੇਟ ਫੋਨ ਤੇ ਕਰ ਸਕਦੇ ਆ। ਕੋਕਾ ਪੀਸ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਬਿਲਕੁਲ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ ਸਿਰੇ ਤਾਈਂ। ਫਾਰਮ ਟਰੈਕ ਟਰੈਕਟਰ ਆ ਸੱਠ, ਇੰਜਣ ਗੇਅਰ ਦਾ ਓਕੇ ਆ, ਵਧੀਆ ਘੋੜਾ ਬੰਪਰ ਲੱਗਿਆ, ਬਹੁਤ ਸੋਹਣਾ ਟਰੈਕਟਰ ਆ, ਟਾਇਰ ਨਵੇਂ ਆ। ਰੰਗ ਪੇਂਟ ਦੀ ਵੀ ਗੱਲ ਕਰਦੇ, ਜਮਾਂ ਨਵੇਂ ਵਰਗਾ ਪਿਆ। ਇੰਜਣ ਗੇਅਰ ਦਾ ਬਹੁਤ ਵਧੀਆ ਟਰੈਕਟਰ ਆ, ਦੋ ਹਜ਼ਾਰ ਸੱਤ ਮਾਡਲ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਦੋ ਹਜ਼ਾਰ ਸੱਤ ਮਾਡਲ ਆ, ਰੇਟ ਦੀ ਗੱਲ ਕਰੀਏ, ਰੇਟ ਹੈਗਾ ਦੋ ਲੱਖ ਚਾਲੀ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਵੀਰੇ ਸੰਪਰਕ ਕਰ ਸਕਦੇ ਆ। ਜਮਾਂ ਨੀਰ ਵਾਲੀ ਟਰੈਕਟਰ ਹੈ, ਕਿਸੇ ਜਮਾਂ ਰੰਗ ਪੇਂਟ ਦਾ ਤੇ ਮਰਗਾੜ ਸ਼ਗਾੜ ਜਮਾਂ ਨਵੇਂ ਲੱਗੇ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਘੋੜਾ ਬੰਪਰ ਲੱਗਿਆ ਵਾ, ਬਹੁਤ ਸੋਹਣਾ ਟਰੈਕਟਰ ਆ। ਕੋਕਾ ਪੀ ਟਰੈਕਟਰ ਆ, ਦੋ ਹਜ਼ਾਰ ਸੱਤ ਮਾਡਲ ਆ ਤੇ ਦੋ ਲੱਖ ਚਾਲੀ ਹਜ਼ਾਰ ਰੁਪਈਆ ਮੰਗ ਕਰਦੇ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਵਧੀਆ ਹੁੱਕ ਸ਼ੁੱਕ ਲੱਗੀ ਆ, ਲਿੰਕਾਂ ਛਿੰਕਾਂ ਪੂਰੀਆਂ ਵਧੀਆ ਟਰੈਕਟਰ ਦੀਆਂ, ਡਬਲ ਫੱਟੀ ਡੰਡਾ ਨਾਲ ਆ, ਪੰਜਾਬ ਨੰਬਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰਾਂ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾ। ਦੋ ਹਜ਼ਾਰ ਸੋਲਾਂ ਮਾਡਲ ਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਏਰੀਆ ਲੁਧਿਆਣਾ। ਇੰਜਨ ਗੇਅਰ ਦਾ ਪੂਰਾ ਓਕੇ ਆ, ਟਾਇਰ ਵਧੀਆ ਪਏ ਆ ਟਰੈਕਟਰ ਦੇ, ਸੱਤਰ ਪਝੱਤਰ ਪੈਸੇ, ਹੀਟ ਗਾਰਡ ਲੱਗੇ, ਉੱਚੇ ਪੈਰਦਾਨ ਆ। ਬਹੁਤ ਸੋਹਣਾ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਮਰਗਾੜ ਮੂਹਰਲੇ ਟਾਇਰਾਂ ਲੱਗੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਚਾਰ ਲੱਖ ਪੈਂਹਠ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਸਾਰੀ ਜਾਣਕਾਰੀ ਲੈਣੀ, ਫੋਨ ਲਾ ਕੇ ਲੈ ਸਕਦੇ ਆ। ਏਰੀਆ ਲੁਧਿਆਣਾ, ਕੋਕਾ ਵੀ ਟਰੈਕਟਰ ਆ ਤੇ ਬਹੁਤ ਵਧੀਆ, ਤੇ ਇੰਜਣ ਗੇਅਰ ਦਾ ਪੂਰਾ ਓਕੇ ਆ ਤੇ ਬਹੁਤ ਸੋਹਣਾ ਟਰੈਕਟਰ ਆ। ਹੈਵੀ ਤੋਂ ਭਾਰਾ ਟਰੈ ਵੱਡਾ ਟਰੈਕਟਰ ਆ ਤੇ ਚਿੱਪ ਵਾਲੀ ਕਾਪੀ ਆ, ਸਰਕਾਰੀ ਪਲੇਟਾਂ ਲੱਗੀਆਂ ਵਾ ਤੇ ਇੰਜਣ ਗੇਅਰ ਦਾ ਪੂਰਾ ਓਕੇ, ਬਹੁਤ ਸੋਹਣਾ ਟਰੈਕਟਰ ਆ, ਬਹੁਤ ਵਧੀਆ ਟਰੈਕਟਰ ਆ। ਤੇ ਆਹ ਵੇਖ ਸਕਦੇ ਆ, ਉੱਥੇ ਮਰਗਾੜ ਚਰ ਪੂਰਾ ਬਣਾਇਆ ਵਾ, ਸੀਟ ਦੇ ਥੱਲੇ ਪੱਥਰਾ ਛੱਤਰਾ ਪੂਰਾ ਲਾਇਆ ਵਾ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਸੋਲਾਂ ਫੁੱਟਾ ਟਰਾਲਾ, ਏਰੀਆ ਬਿਆਸ ਰਈਏ ਕੋਲੇ ਰਹਿ ਜਾਂਦਾ ਇਹਦਾ। ਬਿਆਸ ਰਈਆ, ਇਹ ਏਰੀਆ ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ, ਬਿਆਸ ਰਈਏ ਕੋਲੇ ਪਿੰਡ ਆ ਇਹਦਾ। ਵੀਰ ਦਾ ਵਧੀਆ ਟਾਇਰ ਆ, ਟਾਇਰ ਪਏ ਵੇ ਸੱਤਰ ਪੰਜਾਹ ਸੱਠ ਪੈਸੇ, ਵੀਲ ਕਵਰ ਚੜ੍ਹੇ, ਦਸ ਨੜੀ ਹੱਬ, ਦਸ ਇੰਚੀ ਇਹਦੇ ਗਾਡਰ ਆ ਤੇ ਰੇਲ ਦਾ ਹਿੱਸਾ ਪੂਰੀਆਂ ਦਸਾਂ ਇੰਚੀ ਗਾਡਰਾਂ ਦੇ ਥੱਲੇ ਸਪੋਰਟਾਂ ਬਣਾ ਕੇ ਲਾਈਆਂ, ਚਾਰ ਇੰਚੀ ਪੂਰੇ ਲੱਗੇ ਥੱਲੇ ਵਾਲੇ ਪਾਸੇ ਬੱਤੇ, ਉਹ ਵੀ ਪੂਰੇ ਮੋਟੇ ਆ। ਮਾਲਕ ਵੀ ਤਾਂ ਨੰਬਰ ਆ ਫੋਟੋ ਦੇ ਵੀ ਚੱਲੀ ਜਾਂਦਾ, ਊਂ ਵੀ ਲਾਵਾਂਗੇ। ਕਿਸੇ ਵੀ ਸੋਲਾਂ ਸੌ ਦਾ ਟਰਾਲਾ, ਤਿੰਨ ਲੱਖ ਪੰਦਰਾਂ ਵੀਹ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਲੇਜ਼ਰ ਕੱਢਣੇ ਦਾ ਬੈੱਡ ਬਣਿਆ ਵਾ ਤੇ ਲਾਈਟਾਂ ਸ਼ਾਈਟਾਂ ਲੱਗੀਆਂ, ਮੰਜਾ ਛੰਜਾ ਲੱਗਿਆ ਵਾ, ਬਹੁਤ ਸੋਹਣਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਹੋ। ਕੋਕਾ ਵੀ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ, ਬੱਤੀ ਤੇਤੀ ਕੁਇੰਟਲ ਦਾ ਟਰਾਲਾ, ਬਿਆਸ ਰਈਏ ਕੋਲੇ ਆ, ਜ਼ਿਲ੍ਹਾ ਅੰਮ੍ਰਿਤਸਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਗਿਆਰਾਂ ਛੇ ਦੀ ਟਰਾਲੀ ਆ, ਦੋ ਹਜ਼ਾਰ ਤੇਈ ਮਾਡਲ ਆ, ਰੇਟ ਕੀਤਾ ਤੇ ਦੱਸਿਆ ਨਹੀਂ। ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ। ਦੂਹਰੇ ਟਾਇਰਾਂ ਵਾਲਾ ਟਰਾਲਾ, ਲੈਫਟ ਲੈਫਟ ਵਾਲਾ ਇਹ ਤੇ ਗਿਆਰਾਂ ਸਾਢੇ ਛੇ ਦਾ ਤੇ ਕੋਕਾ ਵੀ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਦਿੰਦੇ ਆ। ਫਰਸ਼ ਪੂਰੀ ਸਾਫ਼ ਆ, ਰੇਟ ਫੋਨ 'ਤੇ ਕਰ ਸਕਦੇ, ਰੇਟ ਦੱਸਿਆ ਨਹੀਂ ਵੀਰਾਂ ਨੇ। ਤੇ ਕੋਕਾ ਵੀ ਟਰਾਲਾ ਕਿ ਹੈਵੀ ਤੋਂ ਭਾਰਾ ਬਣਿਆ ਵਾ ਤੇ ਟਾਇਰ ਸ਼ਾਇਰ ਪੂਰੇ ਵਧੀਆ ਪਏ ਆ, ਜਮਾਂ ਨਵੇਂ ਵਰਗੇ ਟਾਇਰ ਆ ਤੇ ਸਾਰੀ ਜਾਣਕਾਰੀ ਲੈਣੀ, ਫੋਨ ਲਾ ਕੇ ਲੈ ਸਕਦੇ ਆ।
ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੋ। ਫੋਰ ਬਾਈ ਫੋਰ ਟਰੈਕਟਰ ਆ, ਦੋ ਹਜ਼ਾਰ ਇੱਕੀ ਮਾਡਲ ਆ, ਨੌ ਸੌ ਉਣਹੱਤਰ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਟਾਇਰ ਹੈਗੇ ਚਾਰੇ ਹੀ ਅੱਸੀ ਪੈਸੇ ਤੇ ਬਹੁਤ ਘੱਟ ਟਰੈਕਟਰ ਚੱਲਿਆ ਵਾ। ਥ੍ਰੀ ਸਪੀਡ ਆ, ਡਬਲ ਡਿਸਟਰੀਬਿਊਟਰ ਲੱਗਿਆ ਵਾ ਇਹਨੂੰ। ਰੰਗ ਪੇਂਟ ਦਾ ਨੀਰ ਆ ਇਹ ਟਰੈਕਟਰ, ਬਹੁਤ ਘੱਟ ਟਰੈਕਟਰ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰਾਂ ਸੰਪਰਕ ਕਰ ਸਕਦੇ ਆ। ਛਤਰੀ ਛਤਰੀ ਲੱਗੀ ਆ, ਫਾਈਬਰ ਛਬਰ ਹੁੱਡ ਤੇ ਲੱਗੀ ਆ ਤੇ ਬਹੁਤ ਸੋਹਣਾ ਟਰੈਕਟਰ ਆ। ਰੇਟ ਦੀ ਗੱਲ ਕਰੀਏ, ਅੱਠ ਲੱਖ ਤੇ ਅੱਸੀ ਹਜ਼ਾਰ ਰੁਪਇਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਦੋ ਹਜ਼ਾਰ ਇੱਕੀ ਮਾਡਲ ਆ, ਅੱਸੀ ਪੈਸੇ ਟਾਇਰ ਆ। ਰੰਗ ਪੇਂਟ ਦੀ ਗੱਲ ਕਰੀਏ, ਵਧੀਆ ਪੇਂਟ ਪਿਆ। ਸਾਰੀ ਜਾਣਕਾਰੀ ਲੈਣੀ, ਫੋਨ ਲਾ ਕੇ ਲੈ ਸਕਦੇ। ਏਰੀਆ ਲੁਧਿਆਣਾ ਮਾਲਕ ਵੀਰ ਦਾ ਤੇ ਸਾਈਡ ਗੇਅਰ ਆ ਟਰੈਕਟਰ, ਬਹੁਤ ਸੋਹਣਾ ਟਰੈਕਟਰ ਆ ਨੌ ਸੌ ਉਣਹੱਤਰ, ਇੰਜਣ ਗੇਅਰ ਦਾ ਪੂਰਾ ਓਕੇ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਦੋ ਹਜ਼ਾਰ ਨੌ ਮਾਡਲ ਆ, ਇੰਜਣ ਗੇਅਰ ਦਾ ਓਕੇ ਆ ਟਰੈਕਟਰ। ਮੂਹਰਲੇ ਟਾਇਰਾਂ ਦੀ ਮਰਗਾੜ ਲੱਗੀ ਆ, ਡੈਕ ਸ਼ੈਕ ਲੱਗਿਆ ਵਾ, ਛਤਰੀ ਛਤਰੀ ਵਧੀਆ ਲੱਗੀ ਵੀ ਆ। ਸੱਤਰ ਤੋਂ ਪਝੱਤਰ ਪੈਸੇ ਟਾਇਰ ਆ ਤੇ ਇੰਜਣ ਗੇਅਰ ਦਾ ਓਕੇ ਆ। ਸੱਤ ਸੌ ਪੰਜਾਹ ਦਾ ਸੋਨਾਲੀਕਾ ਤੇ ਦੋ ਹਜ਼ਾਰ ਨੌ ਮਾਡਲ ਆ। ਰੇਟ ਦੀ ਗੱਲ ਕਰੀਏ, ਨੌ ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ ਮੰਗ ਕਰਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਇੰਜਣ ਗੇਅਰ ਦਾ ਪੂਰਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਤੇ ਬਹੁਤ ਸੋਹਣਾ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਓਕੇ ਆ। ਟਾਇਰਾਂ ਦੀ ਲੋਕੇਸ਼ਨ ਤੁਸੀਂ ਵੇਖ ਹੀ ਸਕਦੇ ਆ। ਸੱਤ ਸੌ ਦਾ ਸੱਤ ਸੌ ਪੰਜਾਹ ਸੋਨਾਲੀਕਾ, ਦੋ ਹਜ਼ਾਰ ਨੌ ਮਾਡਲ ਆ ਤੇ ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ ਮੰਗ ਕਰਦੇ। ਪੂਰਾ ਵਧੀਆ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਿਲਕੁਲ ਸਾਰੀ ਵੇਖੋ, ਸਕਿੱਪ ਨਾ ਕਰ। ਅੱਸੀ ਪਚਾਨਵੇਂ, ਦੋ ਹਜ਼ਾਰ ਨੌ ਮਾਡਲ ਟਰੈਕਟਰ, ਅੱਠ ਸੌ ਪਚਵੰਜਾ, ਇੰਜਣ ਗੇਅਰ ਦਾ ਓਕੇ ਆ। ਪਚਾਨਵੇਂ ਪੈਸੇ ਟਾਇਰ ਆ ਚਾਰੇ ਹੀ ਤੇ ਬਹੁਤ ਵਧੀਆ ਟਰੈਕਟਰ ਆ। ਬਹੁਤ ਕੰਮ ਹੋਇਆ ਵਾ ਸਾਰਾ ਦੋ ਹਜ਼ਾਰ ਨੌ ਮਾਡਲ ਦਾ ਤੇ ਇੰਜਣ ਗੇਅਰ ਦਾ ਓਕੇ ਟਰੈਕਟਰ, ਆਪਣੇ ਵਾਹ ਕੇ ਲੈ ਸਕਦੇ ਵੀਰਾਂ ਦੇ। ਬਹੁਤ ਸੋਹਣਾ ਟਰੈਕਟਰ ਆ ਤੇ ਸਾਰੀ ਜਾਣਕਾਰੀ ਲੈਣੀ, ਫੋਨ ਲਾ ਕੇ ਲੈ ਸਕਦੇ ਆ। ਰੇਟ ਦੀ ਗੱਲ ਕਰੀਏ, ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਇੰਜਣ ਗੇਅਰ ਦਾ ਪੂਰਾ ਓਕੇ ਟਰੈਕਟਰ, ਪੂਰਾ ਸਾਫ ਪਿਆ, ਸੁੱਕਾ ਪਿਆ, ਕਿਤੋਂ ਲੀਕ ਸ਼ੀਕ ਨਹੀਂ। ਟਰੈਕਟਰ ਪਾਵਰ ਸਟੀਅਰਿੰਗ ਨਹੀਂ, ਬਿਨਾਂ ਪਾਵਰ ਸਟੀਅਰਿੰਗ ਨੂੰ। ਆਹ ਪਲੇਟ ਆ ਗਈ ਟਰੈਕਟਰ ਦੀ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਇਹ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਬਹੁਤ ਵਧੀਆ ਟਰੈਕਟਰ ਆ, ਕੋਕਾ ਪੀਸ।
ਤਿੰਨ ਲੱਖ ਵੀਹ ਹਜ਼ਾਰ ਰੁਪਇਆ ਮੰਗ ਕਰਦੇ ਆ। ਦੋ ਹਜ਼ਾਰ ਨੌ ਮਾਡਲ ਆ, ਚਾਰੇ ਟਾਇਰ ਅੱਸੀ ਨੱਬੇ ਪੈਸੇ ਆ, ਪਚਾਨਵੇਂ ਪੈਸੇ। ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ, ਮਾਲਕ ਵੀ ਦਾ ਨੰਬਰ ਚੱਲੀ ਜਾਂਦਾ। ਗਿਆਰਾਂ ਛੇ ਦਾ ਟਰਾਲਾ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਵਧੀਆ ਟਾਇਰ ਪਏ ਆ, ਲੈਫਟ ਵਾਲਾ ਟਰਾਲਾ ਗਿਆਰਾਂ ਛੇ ਦਾ ਤੇ ਬਹੁਤ ਸੋਹਣਾ ਦੂਹਰੇ ਟਾਇਰਾਂ ਵਾਲਾ, ਤੇ ਅੱਠ ਇੰਚੀ ਦੇ ਗਾਡਰ ਆ, ਤੇ ਅੱਠ ਇੰਚੀ ਗਾਡਰ ਆ, ਦੋ ਫੁੱਟ ਵਾੜ ਹੈ ਜੀ। ਤੇ ਡਾਲਾ ਸ਼ਾਲਾ ਤੁਸੀਂ ਵੇਖ ਹੀ ਸਕਦੇ ਆ, ਪੂਰਾ ਹੈਵੀ ਤੋਂ ਭਾਰਾ ਟਰਾਲਾ ਇਹ ਗਿਆਰਾਂ ਛੇ ਦਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਸਾਡੇ ਦੂਹਰੇ ਟਾਇਰਾਂ ਵਾਲੇ ਨੂੰ ਟਰਾਲਾ ਹੀ ਕਹਿੰਦੇ ਆ ਮੋਗੇ ਜ਼ਿਲ੍ਹੇ 'ਚ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਦੱਸਿਆ ਨਹੀਂ, ਰੇਟ ਤੁਸੀਂ ਫੋਨ 'ਤੇ ਕਰ ਸਕਦੇ ਆ। ਫਰਸ਼ ਪੂਰੀ ਸਾਫ਼ ਪਈ ਹੈ, ਕਿਤੋਂ ਗਲਿਆ ਸੜਿਆ ਨਹੀਂ, ਗਲਿਆ ਨਹੀਂ। ਤੇ ਕੋਕਾ ਵੀ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਗਿਆਰਾਂ ਸਾਢੇ ਛੇ ਦਾ ਟਰਾਲਾ, ਸੌਰੀ ਕਹਿਣਾ ਸੀ। ਤੇ ਗਿਆਰਾਂ ਫੁੱਟੀ ਟਰਾਲੀ ਆ, ਸਿੰਗਲ ਟਾਇਰ ਆ, ਕੜੇ ਵਾਲੇ ਰੈਂਬਾ ਮੈਨੂੰ ਮੇਰਾ ਤੇ ਦੂਜੇ ਅੱਗੇ ਕੜੇ ਵਾਲੇ ਰੈਂਬਾ ਖਣੀ। ਜਮਾਂ ਨਵੀਂ ਟਰਾਲੀ ਬਣਾ ਕੇ ਲਿਆਏ ਕੱਲ੍ਹ ਪਰਸੋਂ ਵੀਰ, ਦੋ ਹਜ਼ਾਰ ਪੱਚੀ ਮਾਡਲ ਆ ਟਰਾਲੀ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਆਹ ਨੰਬਰ ਰੇਟ ਉੱਤੇ ਲਿਖਿਆ ਵਾ ਸਾਰਾ ਕੁਛ ਫੋਟੋ ਤੇ। ਤੇ ਬਹੁਤ ਵਧੀਆ ਟਰਾਲੀ, ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਅੱਠ ਇੰਚੀ ਗਾਡਰ ਆ, ਚਾਰ ਇੰਚੀ ਹਿੱਸਾ ਇਹਦਾ, ਤੇ ਚਾਰ ਇੰਚੀ ਹਿੱਸਾ, ਦੋ ਫੁੱਟ ਵਾੜ ਆ, ਸਾਢੇ ਤਿੰਨ ਸਵਾ ਤਿੰਨ ਫੁੱਟ ਬੈੱਡ ਆ। ਆ ਫੇਰ ਨੰਬਰ ਤੇ ਰੇਟ ਉੱਤੇ ਲਿਖਿਆ ਵਾ। ਲੈਫਟ ਵਾਲੀ ਟਰਾਲੀ ਸਿੰਗਲ ਪੰਪ ਜੋ ਹੈਵੀ ਤੋਂ ਭਾਰੀ ਟਰਾਲੀ ਬਣੀ ਵੀ ਆ ਗਿਆਰਾਂ ਛੇ ਦੀ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਲਓ। ਚਾਦਰ ਲੱਗੀ ਵੀ ਆ ਜਾਲੀ ਦੇ ਥਾਂ ਮੈਨੂੰ ਦਾ ਇਹ ਕਿਸੇ ਵੀਰ ਭਾਈ ਨੇ। ਕੋਕਾ ਵੀ ਟਰਾਲੀ ਆ ਤੇ ਪੂਰੀ ਸੋਹਣੀ ਟਰਾਲੀ ਆ, ਟੂਕੇ ਦਾ ਰੰਗ ਕੀਤਾ, ਬਿਲਕੁਲ ਨਵੀਂ ਟਰਾਲੀ ਬਣਾ ਕੇ ਲਿਆਏ ਆ। ਆਹ ਨੰਬਰ ਤੇ ਰੇਟ ਸਭ ਕੁਝ ਲਿਖਿਆ ਵਾ। ਇੱਕ ਲੱਖ ਪੱਚੀ ਹਜ਼ਾਰ ਰੁਪਇਆ ਮੰਗ ਕਰਦੇ ਮੈਨੂੰ ਮੇਰਾ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਦੋ ਹਜ਼ਾਰ ਪੱਚੀ ਮਾਡਲ ਆ ਤੇ ਵਧੀਆ ਸੋਹਣੀ ਟਰਾਲੀ ਆ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।